ਉਹ ਆ ਜਿਹੜਾ ਤੁਹਾਡਾ ਇਹ ਵੀ ਤਾਂ ਫ- ਅਹ ਫਾਲਤੂ ਹੀ ਪਿਆ।
ਹਾਂਜੀ, ਨਾਲ ਪਿਆ ਜੀ ਇਹਦੇ ਵਿੱਚ ਸਟੈਟੀ ਹੈ ਜੀ, ਪਰਾਂ ਹੀ ਪੰਚਾਇਤੀ ਆ ਉਹ ਨਾਲ ਜਿਹੜਾ ਪਿਆ ਨਾ, ਪੰਚਾਇਤ ਨੇ ਸਟੈਟੀ ਨੂੰ ਦੇ ਰੱਖਿਆ ਜੀ ਉਹ ਵੈਸੇ ਹੀ।
ਨਹੀਂ, ਕਿੱਥੇ?
ਉਹ ਸਕੂਲ ਨੂੰ ਦੇ ਰੱਖਿਆ ਜੀ ਪਰਲਾ ਪਰਾਂ ਕੰਧ ਦੇ ਵਿੱਚੋਂ ਆਪਣਾ ਦਰਵਾਜ਼ਾ ਕਰਕੇ ਆਪਣਾ ਖੇਡੀ ਜਾਂਦੇ।
ਉਹ ਸਕੂਲ ਨੂੰ ਦੇ ਰੱਖਿਆ ਨਾ। ਚਲੋ, ਆ ਜਿਹੜੇ ਆਹ ਪਏ ਸੀ ਆ ਫਾਲਤੂ,
ਇਹ ਤਾਂ ਫਾਲਤੂ ਪਏ ਨੇ ਜੀ।
ਇਹ ਇਹ ਕੀ ਕੰਮ ਆ ਸਕਦੇ ਆ?
ਇਹ ਡਿਸਪੈਂਸਰੀ ਕੰਡਮ ਹੋ ਰਹੀ ਹੈ ਜੀ ਸਾਡੀ ਜਮੀ।
ਡਿਸਪੈਂਸਰੀ ਦੇਖਿਓ ਪਾਈ ਹੋਈ ਹੈ, ਕਿੱਥੇ ਹੈ?
ਬਣ ਜੇ ਕੁਝ ਬਣ ਜੇ ਸਕੂਲ।
ਨਹੀਂ ਉਰੇ ਹੈ, ਪਾਈ ਹੋਈ ਹੈ।
ਇਹ ਪਿੰਡ ਦੀ ਪਾਈ ਹੋਈ ਹੈ ਪਰ ਇਹ ਅਗਲੀ ਚ ਆਊਗੀ ਜੀ।
ਅਸੂ ਪਾਈ ਵੀ ਹੈ ਜੇ।
ਇਹ ਮੰਤਰੀ ਸਾਹਿਬ ਜਮਾ ਨਵੇਂ ਪਏ ਨੇ ਜੀ, ਇਹ ਹਸਪੀਟਲ ਬਣਿਆ ਉਹਨਾਂ ਦਾ, ਡਾਕਟਰ ਦਾ ਉਰੇ ਆਏ।
ਨਹੀਂ, ਨਾਲੇ ਕਹਿੰਦੇ ਸ- ਉਹ ਕਰਨ ਵਾਲਾ ਹੈ। ਇਹ ਤੇ ਪਹਿਲਾਂ ਤੂੜੀ
ਨਹੀਂ, ਉਸ ਤੋਂ ਅੱਗੇ ਆਈ ਉਹ ਡਿਸਪੈਂਸਰੀ, ਉਹ ਤਾਂ ਕੰਡਮ ਹੋ ਰਹੀ ਹੈ, ਇਹ ਨਵੇਂ ਪਏ ਹੋਏ ਨਹੀਂ ਇਹ ਤਾਂ।
ਇਹ ਤੇ ਤੂੜੀ ਇਹ ਤੇ ਤੂੜੀ ਪਾ ਰੱਖੀ ਸੀ ਪਹਿਲਾਂ।
ਤੂੜੀ ਪਾ ਰੱਖੀ ਸੀ ਪਹਿਲਾਂ, ਹਾਂ ਜੀ, ਹਾਂ।
ਇਹਦਾ ਰਿਪੇਅਰ ਕਰਨ ਵਾਲੀ ਹੈ ਜੀ।
ਹਾਂ, ਇਹਦਾ ਸਫਾਈ ਕਰਨ ਵਾਲੀ ਸਾਰੀ ਨਵੀਂ।
ਇਹ ਇਹ- ਇਹ ਕੀ ਕੰਮ ਕੀ ਆ ਸਕਦੇ ਆ ਇਹ?
ਇਹ ਤਾਂ ਜੀ ਸਕੂਲ ਨੂੰ ਆਣਗੇ ਕੰਮ, ਸਕੂਲ ਨੂੰ ਮਿਲ ਜੇ ਨਾਲ ਜੀ ਜਗ੍ਹਾ ਜੀ।
ਹੈਂ? ਸਕੂਲ ਨੂੰ ਦੇ ਦੇਣੇ ਆ।
ਸਕੂਲ ਨੂੰ ਦੇ
ਸਕੂਲ ਕਿੰਨੇ ਕਿਵੇਂ ਇੱਧਰ ਹੋਈ ਉੱਧਰ
ਆਪਣਾ ਸਾਈਡ ਤੇ
ਜਗ੍ਹਾ ਛੱਡ ਕੇ ਜੀ।
ਹੈ? ਨਹੀਂ, ਜਿਹੜੀ ਉਹ ਹੈ ਇਹ ਤੇ ਖੰਡਰ ਹੋ ਰਹੀ।
ਇਹ ਤਾਂ ਹਾਲ ਆ ਗਿਆ ਜੀ। ਨਹੀਂ, ਇਹ ਵੀ ਸਹੀ ਹੈ ਜੀ।
ਹਾਂ।
ਇਹ ਸਕੂਲ ਨੂੰ ਕਹਿ ਰਹੇ ਸੀ ਅਸੀਂ ਦੇਣ ਨੂੰ, ਮਾ ਚੱਲ ਚਾਰ ਦੀਵਾਰੀ ਲਾ ਕੇ ਨਾ ਵੀ ਇਹ ਵਧੀਆ ਬਣ ਜਾਏ।
ਹਾਂ
ਦਰਵਾਜ਼ੇ ਸਾਰੇ ਪੱਟ ਪੁੱਟ ਕੇ ਲੈ ਗਏ ਜੀ, ਲੋਹੇ ਦੇ ਸੀ।
ਅੱਛਾ।
ਹਾਂ, ਇਹ ਵੀ ਨਵੀਂ ਇਮਾਰਤ ਇਕੱਠੀ ਬਣੀ ਹੋਈ ਨਾ ਦੋਨੇ ਇਹ।
ਨਹੀਂ, ਫਿਰ ਇਹਨੂੰ ਜੇ ਜੇ ਸਕੂਲ ਦੇਖੋ, ਜੇ ਸਕੂਲ ਦੀ ਲੋੜ ਹੈਗੀ ਹੈ,
ਅੱਗੇ ਹੈ ਜੀ ਉਹ।
ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ ਸਰ ਜੀ।
ਸਕੂਲ ਨੂੰ ਬਹੁਤ ਲੋੜ ਹੈ ਜੀ।
ਜੇ ਸਕੂਲ ਨੂੰ ਲੋੜ ਹੈ ਤਾਂ ਇਹਨੂੰ ਦੇਖ ਲਓ, ਆਪਾਂ ਕਰ ਲੈਣੇ ਇਹਨੂੰ ਸਕੂਲ ਨੂੰ।
ਠੀਕ ਹੈ ਜੀ, ਤੁਸੀਂ ਦਿਓ ਜੀ ਕੋਈ ਹਿੱਲੇ ਨਾਲ ਜੀ।
ਇਹ ਹੈ ਕਿਹੜੇ ਡਿਪਾਰਟਮੈਂਟ ਦੀ?
ਪੰਚਾਇਤੀ ਦੀ ਪਹਿਲਾਂ ਜੀ, ਫੋਕਲ ਪੁਆਇੰਟ।
ਤੁਸੀਂ ਇਹਨੂੰ ਕਰੋ ਉੱਥੇ ਕਰਾਓ ਠੀਕ ਇਹਨੂੰ।
ਠੀਕ ਹੈ ਜੀ।
ਵੀ ਜੇ ਸਕੂਲ ਦੇ ਵਿੱਚ ਵਰਤੋਂ ਅਹ, ਖੰਡਰ ਹੋ ਰਹੀ ਹੈ।
ਹਾਂ, ਖੰਡਰੇ ਹੋ
ਖੰਡਰ ਹੋਣ ਨਾਲੋਂ ਤੇ ਚੰਗਾ ਸੀ ਸਕੂਲ ਦੇ ਵਿੱਚ ਇਹਨੂੰ ਵਰਤੀਏ। ਚਲੋ ਲਓ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੱਛਾ, ਹੁਣ ਕੱਲੀ ਇੱਕ ਤਾਂ ਇਹ ਬਿਲਡਿੰਗ ਪਈ ਆ।
ਹਾਂਜੀ ਹਾਂ।
ਇੱਕ ਆ ਇਧਰਲੇ ਪਾਸੇ ਪਈ ਆ।
ਇਹ ਪਈ ਤਾਂ ਵਧੀਆ ਹਸਪੀਟਲ ਬਣਿਆ ਹੋਇਆ ਜੀ, ਰੂਮ ਰਾਮ ਚੰਗੇ ਬਣੇ ਹੋਏ ਨੇ, ਸਾਰਾ ਕੁਝ ਜੀ। ਇਹ ਹਾਲ ਹੈ ਜੀ ਸਾਰਾ।
ਨਹੀਂ, ਹਸਪੀਟਲ ਨਾਲੇ ਕਹਿੰਦੇ ਡਿਸਪੈਂਸਰੀ ਪਰਾਂ ਪਈ ਹੈ।
ਡਿਸਪੈਂਸਰੀ ਅੱਗੇ ਹੈ ਜੀ, ਉਹ ਤਾਂ ਬਹੁਤ ਖਰਾਬ ਹੋਈ ਹੋਈ ਹੈ, ਉਹ ਤਾਂ ਪੁਰਾਣੀ ਹੈ ਜੀ।
ਇਹ ਫਿਰ ਹਸਪੀਟਲ ਕੀ ਚੀਜ਼ ਹੈ?
ਇਹ ਇਹ ਹਸਪੀਟਲ ਹੀ ਬਣੇ ਹੋਏ ਨੇ, ਪੁਰਾਣੇ ਬਣੇ ਹੋਏ ਨੇ ਜੀ, ਵੀਹ ਸਾਲ ਪਹਿਲਾਂ ਹੀ। ਇੱਥੇ ਕੋਈ ਡਾਕਟਰ ਨਹੀਂ ਆਇਆ।
ਨਹੀਂ ਜੀ ਇੱਥੇ ਇਹਦਾ ਖੰਡਰ ਹੋ ਗਏ।
ਖੰਡਰ ਨਹੀਂ ਹੈਗੇ ਉਹ ਵੈਸੇ ਇੱਥੇ ਲੋਕ ਹੀ ਵਰਤਦੇ ਨੇ, ਮਤਲਬ ਇਮਾਰਤਾਂ ਵਧੀਆ ਪਈਆਂ ਨੇ ਜੀ।
ਲੋਕਾਂ ਨੇ ਜ਼ਿਆਦਾ ਕੰਮ ਖਰਾਬ।
ਇੱਥੇ ਅਹ, ਕਿਸੇ ਡਾਕਟਰ ਦਾ ਜਾਂ ਫਾਰਮਾਸਿਸਟ ਦਾ ਬੈਠਦੇ ਕਰਦੀ ਉਰੇ?
ਹਾਂਜੀ ਹਾਂ, ਉਹ ਜੀ ਉਹ ਸਭ ਤੋਂ ਵਧੀਆ ਜੀ, ਉਹੀ ਕਰੋ ਜੀ, ਉਹ ਚੀਜ਼ ਤਾਂ ਬਣੀ ਹੋਈ ਹੈ ਜੀ।
ਹੈ।
ਕੋਈ ਡਾਕਟਰ ਦਾ ਡਿਸਪੈਂਸਰੀ ਨਵੀਂ ਬਿਲਡਿੰਗ ਬਣ ਕੇ ਬਣ ਜਾਏ ਜੀ।
ਸਾਰਾ ਚਾਲੂ ਹੋ ਜਾਊਗਾ ਜੀ ਇਹ ਤਾਂ।
ਉਹ ਤਾਂ ਵਿੱਚ ਬੈਠ ਹੀ ਜਾਣਗੇ।
ਨਹੀਂ, ਚਲੋ ਨਵੀਂ ਤਾਂ ਬਣੂਗੀ। ਹੁਣ ਆਹ ਜਿਹੜੀ ਬਿਲਡਿੰਗ ਹੈ ਤਾਂ ਸਕੂਲ ਦੇ ਵਿੱਚ ਕੰਮ ਲਓ।
ਸਕੂਲ ਦੇ ਵਿੱਚ ਆ ਜਾਓ, ਇਹ ਵੱਡਾ ਹਾਲ।
ਕਰ ਲਓ ਸੀ, ਮੈਂ ਫਿਰ ਕਿਸੇ ਦਿਨ ਆਉਂਗਾ ਕਿ ਦੇਖਦੇ ਆਂ ਫਿਰ।
ਹਾਂ ਜੀ, ਠੀਕ ਹੈ।
ਇੱਧਰ ਆ ਜਾਓ।
ਮੈਂ ਸਭ ਮੂੰਹ ਮਿੱਠਾ ਕਰਕੇ ਜਾਓ। ਆਓ ਜੀ।
ਲੈ ਕਰਾਓ ਸਾਰਿਆਂ ਦਾ।
ਆਓ ਜੀ, ਇਧਰ ਆ ਜਾਓ।
ਇਹਨਾਂ ਦਾ ਕਰਾਓ ਜਿਹੜੇ।
ਬਾਊ ਬਰਿੰਦਰ ਕੁਮਾਰ ਗੋਇਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਕਰੋ, ਕਰੋ, ਦਿਓ ਸਾਰਿਆਂ ਨੂੰ, ਇਧਰ ਮੁੰਡਿਆਂ ਨੂੰ ਦਿਓ ਉਹਨਾਂ ਨੂੰ ਜਿਹੜੇ। ਪਿੰਡ ਬਾਦਲਗੜ੍ਹ ਵਿਖੇ ਸਾਰੇ ਹੀ ਇਕੱਠੇ ਹੋਏ ਨਗਰ ਨਿਵਾਸੀ, ਪਿੰਡ ਦੇ ਸਰਪੰਚ ਤੇ ਹੋਰ ਸਾਡੇ ਆਗੂ ਸਾਹਿਬਾਨ ਤੇ ਸਾਰੇ ਗੁਆਂਢ ਦੇ ਵਿੱਚੋਂ ਵੀ ਇਕੱਠੇ ਸਰਪੰਚ ਸਾਹਿਬ ਤੇ ਪਤਵੰਤੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਨਗਰ ਦੀ, ਕਿਉਂਕਿ ਅਨਾਜ ਮੰਡੀ ਜਦੋਂ ਵੀ ਜਿਣਸ ਵੇਚਣ ਦੇ ਲਈ ਕਿਸਾਨ ਆਉਂਦੇ ਆ ਤਾਂ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਸਿਰ ਤੇ ਸ਼ੈੱਡ ਹੋਵੇ, ਕਿਉਂਕਿ ਬਰਸਾਤਾਂ ਦਾ ਵੀ ਕਦੇ ਮੌਸਮ ਹੋ ਜਾਂਦਾ ਹੈ, ਕਦੇ ਧੁੱਪ ਦੀ ਗੱਲ ਆ ਜਾਂਦੀ ਹੈ। ਸੋ ਧੁੱਪ ਤੋਂ ਵੀ ਬਚਣ ਦੇ ਲਈ ਤੇ ਕਈ ਵਾਰੀ ਛਾਂ ਤੋਂ ਵੀ ਬਚਣ ਦੇ ਲਈ ਮੰਡੀਆਂ ਦੇ ਵਿੱਚ ਜਿਹੜੇ ਸ਼ੈੱਡ ਨੇ ਉਹ ਬਹੁਤ ਜ਼ਰੂਰੀ ਨੇ। ਕਈ ਵਾਰੀ ਕੋਈ ਸਮਾਨ ਹੀ ਰੱਖਣਾ ਪੈ ਜਾਂਦਾ, ਬਾਰਦਾਨਾ ਵਗੈਰਾ ਰੱਖਣਾ ਪੈ ਜਾਂਦਾ। ਸੋ ਇਸ ਮੰਗ ਨੂੰ ਮੁੱਖ ਰੱਖਦੇ ਅੱਜ ਲਹਿਰੇ ਹਲਕੇ ਦੇ ਵਿੱਚ ਕਰੀਬ ਦਸ ਜਗ੍ਹਾ ਜਿਹੜੇ ਉਹ ਸ਼ੈੱਡ ਨੀਂਹ ਪੱਥਰ ਤਾਂ ਰੱਖੇ ਜਾ ਰਹੇ ਨੇ, ਠੇਕੇਦਾਰ ਨਾਲ ਹੈ। ਆ ਬੁਲਾਇਓ ਠੇਕੇਦਾਰ ਨੂੰ। ਇਹ ਅੱਜ ਆਪਾਂ ਨੀਂਹ ਪੱਥਰ ਰੱਖਣਾ ਤੇ ਕੰਮ ਕਦੋਂ ਸ਼ੁਰੂ ਕਰਨਾ?
ਕੱਲ੍ਹ ਜਾਂ ਪਰਸੋਂ ਸ਼ੁਰੂ ਕਰ ਦਾਂਗੇ, ਕੱਲ੍ਹ ਸ਼ੁਰੂ ਕਰ ਦਾਂਗੇ ਇਮੀਡੀਏਟਲੀ।
ਕੱਲ੍ਹ ਸ਼ੁਰੂ ਕਰਨਾ। ਇਹ ਸਟੀਲ ਦਾ ਹੀ ਬਣਨਾ ਨਾ?
ਸਟੀਲ ਕੋਚ ਹੈ ਬਿਲਕੁਲ।
ਹਾਂ, ਕਿੰਨੇ ਦਿਨਾਂ ਚ ਬਣਾ ਦੋਗੇ?
ਘੱਟੋ ਘੱਟ ਵੀਹ ਦਿਨਾਂ ਸਮੇਂ 'ਚ।
ਤੇ ਫਿਰ ਜਦੋਂ ਫਸਲ ਆ ਜਾਏਗੀ ਤਾਂ ਵੀ ਚੱਲਦਾ ਰਹੂਗਾ?
ਫਾਊਂਡੇਸ਼ਨ ਭਰ ਦਾਂਗੇ ਫਿਰ ਜੀ।
ਅੱਛਾ, ਫਾਊਂਡੇਸ਼ਨ ਇਹਨੇ ਸੁੱਕ ਜਾਣਗੀਆਂ।
ਹਾਂਜੀ ਹਾਂ, ਉਹ ਤੋਂ ਬਾਅਦ।
ਸੋ ਹੁਣ ਫਾਊਂਡੇਸ਼ਨ ਭਰਨ ਦਾ ਕੰਮ ਹੈ ਜਿਹੜਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਕੱਲ੍ਹ ਨੂੰ ਕੱਲ੍ਹ ਨੂੰ ਜਿਹੜਾ ਹੈ ਉਹ ਫਾਊਂਡੇਸ਼ਨ ਭਰਨ ਦਾ ਕੰਮ ਸ਼ੁਰੂ ਹੋ ਜਾਊਗਾ।
ਕੱਲ੍ਹ ਨੂੰ।
ਫਾਊਂਡੇਸ਼ਨਾਂ ਭਰ ਕੇ ਸੁੱਕ ਜਾਣਗੀਆਂ ਤੇ ਐਨੇ ਇਹਨਾਂ ਦੀ ਵੀ ਤਿਆਰੀ ਹੋ ਜੂ ਤੇ ਆਪਣਾ ਫਸਲ ਦਾ ਵੀ ਕੰਮ ਹੋ ਜਾਊਗਾ। ਸੋ ਕਹਿਣ ਤੋਂ ਭਾਵ ਕਿ ਕੱਲਾ ਨੀਂਹ ਪੱਥਰ ਨਹੀਂ, ਨਾਲ ਦੀ ਨਾਲ ਕੰਮ ਵੀ ਸ਼ੁਰੂ ਆ।
ਤੇ ਇਹ ਜਿਹੜਾ ਸ਼ੈੱਡ ਬੰਨ੍ਹ ਹੈ, ਸੌ ਫੁੱਟ ਲੰਬਾ ਤੇ ਪੰਜਾਹ ਫੁੱਟ ਚੌੜਾ, ਮਤਲਬ ਵੱਡਾ ਸ਼ੈੱਡ ਬਣਨਾ। ਕਈ ਵਾਰੀ ਜਿੰਸ ਵੀ ਉੱਥੇ ਤਾਰੀ ਜਾਂਦੀ ਹੈ। ਸੋ ਇਹਦਾ ਲਾਭ ਹੈ ਜਿਹੜਾ ਉਹ ਸਾਰੇ ਪਿੰਡ ਨੂੰ ਇਹ ਹੋਣ ਵਾਲਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਤੇ ਬਾਕੀ ਸਮੇਂ-ਸਮੇਂ ਤੇ ਜਿਸ ਤਰ੍ਹਾਂ ਇੱਥੇ ਪਾਣੀ ਦੀ ਸਪਲਾਈ ਹੈ ਪਿੰਡ ਦੇ ਵਿੱਚ ਬਹੁਤ ਠੀਕ ਹੈ। ਹਾਲਾਂਕਿ ਪਿਛੋਕੜ ਦੇ ਵਿੱਚ ਕਦੇ ਕਿਸੇ ਨੇ ਪਾਣੀ ਦੀ ਸਪਲਾਈ ਤੇ ਧਿਆਨ ਨਹੀਂ ਦਿੱਤਾ, ਸਾਰੇ ਪਿੰਡਾਂ ਦੇ ਵਿੱਚ ਹੀ ਬੁਰਾ ਹਾਲ ਹੈ। ਪਰ ਆਪਣੀ ਕੋਸ਼ਿਸ਼ ਹੈ ਕਿ ਪਾਣੀ ਦੀ ਸਪਲਾਈ ਵੀ ਠੀਕ ਕੀਤੀ ਜਾਵੇ, ਉਸੇ ਤਰ੍ਹਾਂ ਜਿਸ ਤਰ੍ਹਾਂ ਨਹਿਰੀ ਪਾਣੀ ਦਾ ਆਪਾਂ ਨੇ ਸਪਲਾਈ ਠੀਕ ਕੀਤੀ ਹੈ। ਹੁਣ ਨਹਿਰੀ ਪਾਣੀ ਦੀ ਕੱਲ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋ ਰਹੀ ਸੀ, ਆ ਤੁਸੀਂ ਸੁਣਿਆ ਹੋਊਗਾ, ਸਾਡੇ ਮਹਿਕਮੇ ਤੇ ਉਂਗਲੀਆਂ ਠਾਈਆਂ ਜਾ ਰਹੀਆਂ ਨੇ। ਹੁਣ ਹੜ੍ਹ ਆ ਗਏ, ਕਹਿੰਦੇ ਹੜ੍ਹ ਆ ਗਏ। ਹੁਣ ਹੜ੍ਹ ਕਿਸੇ ਦੇ ਵੱਸ ਦੇ ਵਿੱਚ ਕੋਈ ਹੈ? ਦੁਨੀਆ ਦਾ ਕਾਨੂੰਨ ਬਣਿਆ ਕਿ ਪਾਣੀ ਨੂੰ ਕੋਈ ਹੱਥ ਲਾ ਕੇ ਰੋਕ ਲਊਗਾ? ਪਾਣੀ ਆਇਆ, ਚਾਰੇ ਪਾਸਿਓਂ ਆਇਆ। ਪਰ ਮੈਂ ਇਸ ਚੀਜ਼ ਦੀ ਕੱਲ ਉੱਥੇ ਗੱਲ ਕੀਤੀ ਸੀ, ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਸੀ ਮੈਨੇ ਕਿ ਸਾਡਾ ਜਿਹੜਾ ਹਲਕਾ ਹੈ, ਵੈਸੇ ਤਾਂ ਸਾਰਾ punjab ਹੀ ਆਪਣਾ ਹੈ, ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਵੀ ਗੱਲ ਕੀਤੀ ਸੀ, ਘੱਗਰ ਦੀ ਗੱਲ ਕੀਤੀ ਸੀ ਕਿ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਤੇ punjab ਸਰਕਾਰ ਦੇ ਕੀਤੇ ਕੰਮਾਂ ਦੇ ਸਦਕਾ ਦੋਨੇ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਬੰਨ ਬੰਨਿਆ ਤੇ ਸੋਲਾਂ ਫੁੱਟ ਚੌੜਾ ਬੰਨ ਬੰਨਣ ਦੇ ਕਾਰਨ ਪੰਜ ਸੌ ਸੱਤਰ ਫੁੱਟ ਤੇ ਸੱਤ ਇੰਚ ਘੱਗਰ ਜਿਹੜਾ ਹੋ ਗਿਆ ਸੀ, ਜਿਹੜਾ ਅੱਜ ਤੱਕ ਨਹੀਂ ਕਦੀ ਹੋਇਆ। ਪਹਿਲਾਂ ਪੰਜ ਸੌ ਦੋ ਹਜ਼ਾਰ ਤੇਈ ਦੇ ਵਿੱਚ ਆਪਣਾ ਸੱਤ ਸੌ ਪੰਜਾਹ ਫੁੱਟ ਤਿੰਨ ਇੰਚ ਘੱਗਰ ਹੋਇਆ ਸੀ ਤੇ ਤਰਵੰਜਾ ਜਗ੍ਹਾ ਤੋਂ ਟੁੱਟ ਗਿਆ ਸੀ। ਪਰ ਹੁਣ ਆਪਣਾ ਸੱਤ ਇੰਚ ਵੀ ਪਹੁੰਚਣ ਤੇ, ਪੰਜਾਹ ਫੁੱਟ ਸੱਤ ਇੰਚ ਹੋਣ ਤੇ ਵੀ ਘੱਗਰ ਦਾ ਨੁਕਸਾਨ ਨਹੀਂ ਹੋਇਆ। ਇਹ ਸਾਰੀ ਮਿਹਨਤ ਤੁਹਾਡੇ ਲੋਕਾਂ ਦੀ ਨਾਲ ਹੈ। ਕੱਲੀ ਸਰਕਾਰ, ਮੈਂ ਹਮੇਸ਼ਾ ਕਿਹਾ ਵੀ ਕੱਲੀ ਸਰਕਾਰ ਨਹੀਂ ਕੁਝ ਕਰ ਸਕਦੀ, ਸਾਰਿਆਂ ਨੇ ਪਹਿਰਾ ਦਿੱਤਾ। ਤੇ ਜਿਹੜੀ ਆਪਣੇ ਮਾਰ ਹੁੰਦੀ ਸੀ, ਇਹ ਜੇ ਪਿੱਛੇ ਬਾਦਸ਼ਾਹਪੁਰ ਤੋਂ ਟੁੱਟ ਜਾਂਦਾ ਸੀ ਉਦੋਂ ਮਾਰ ਹੋ ਜਾਂਦੀ ਸੀ। ਸੋ ਬਾਦਸ਼ਾਹਪੁਰ ਵੀ ਹਮੇਸ਼ਾ ਟੁੱਟਦਾ ਰਿਹਾ, ਪਰ ਅੱਜ ਪੂਰੇ punjab ਦੇ ਵਿੱਚ ਘੱਗਰ ਦਰਿਆ ਦਾ ਨੁਕਸਾਨ ਨਹੀਂ ਕਿਤੇ ਹੋਇਆ, ਜਿਹੜੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ। ਜੇ ਟੁੱਟਿਆ ਤਾਂ ਜਾ ਕੇ haryana ਦੇ ਵਿੱਚ ਟੁੱਟਿਆ, ਉਹਦਾ ਵੀ ਸਾਨੂੰ ਦੁੱਖ ਆ। ਜੇ ਉੱਥੇ ਵੀ ਜਾ ਕੇ ਕਿਸੇ ਦਾ ਨੁਕਸਾਨ ਹੋਇਆ, ਉਹ ਵੀ ਸਾਡੇ ਭਰਾ, ਉੱਥੇ ਜਿਹੜਾ ਨੁਕਸਾਨ ਹੋਇਆ ਉਹਦੀ ਵੀ ਤਕਲੀਫ ਹੈ, ਪਰ punjab ਦੇ ਵਿੱਚ ਕਿਤੇ ਘੱਗਰ ਨਹੀਂ ਟੁੱਟਿਆ। ਇਸ ਚੀਜ਼ ਦੀ ਸਾਰੇ ਲੋਕਾਂ ਨੇ ਬੜੀ ਹਿੰਮਤ ਕੀਤੀ ਹੈ। ਸੋ ਕੁਦਰਤ ਦੀ ਕਿਰਪਾ ਦੇ ਸਦਕਾ ਜੇ ਅਸੀਂ ਇੱਥੇ ਕਹੀ ਸੀ ਕਿ ਜੇ ਸਾਡੇ ਡਿਪਾਰਟਮੈਂਟ ਨੇ ਟੇਲਾਂ ਤੇ ਪਾਣੀ ਪਹੁੰਚਾਇਆ, ਅਠੱਤੀ ਅਠੱਤੀ ਸਾਲਾਂ ਬਾਅਦ ਪਾਣੀ ਪਹੁੰਚਿਆ ਆ। ਤੁਸੀਂ ਗਵਾਹ ਹੋ ਸਾਰੇ ਇਸ ਚੀਜ਼ ਦੇ। ਪਹੁੰਚਿਆ ਨਹੀਂ ਪਹੁੰਚਿਆ? ਸੋਚਿਆ ਤੇ ਕਦੇ ਵੀ ਪਾਣੀ ਪਹੁੰਚ ਜੂਗਾ? ਲੋਕਾਂ ਨੇ ਉਮੀਦਾਂ ਛੱਡਤੀਆਂ ਸੀ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਸ਼ੁਰੂ ਦੇ ਵਿੱਚ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ। ਉਦੋਂ ਮਜ਼ਾਕ ਕਰਦੇ ਸੀ ਦੂਜੇ ਪਾਰਟੀਆਂ ਦੇ ਸਾਨੂੰ ਕਿ ਕਿੱਥੋਂ ਪਹੁੰਚਾ ਦੇਣਗੇ, ਪਰ ਜਦੋਂ ਇਰਾਦਾ ਪੱਕਾ ਹੋਵੇ ਤਾਂ ਸਾਰਾ ਕੁਝ ਹੋ ਜਾਂਦਾ। ਸੋ ਪਾਣੀ ਆਪਾਂ ਨੇ ਸਾਰੇ ਬਚਾਤਾ। ਸੋ punjab ਸਰਕਾਰ ਤੁਹਾਡੇ ਲਈ ਹਰ ਉਹ ਕੰਮ ਕਰਨ ਤੇ ਲੱਗੀ ਹੈ ਜੋ ਵੀ ਸਰਕਾਰ ਦੇ ਹੱਥ ਵਸ। ਹੁਣ ਵੱਡੀ ਮਾਰ ਪੈ ਗਈ। ਕੱਲ ਸੁਣਿਆ ਉਹ ਤੋਂ ਬੜੀ ਚਰਚਾ ਹੋਈ ਹੈ, ਕੋਈ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ, ਤੇ ਬੜੀ ਹੈਰਾਨੀ ਹੈ ਤੇ ਤਕਲੀਫ ਵੀ ਹੁੰਦੀ ਹੈ। ਹੁਣ ਉੱਥੇ ਕੇਂਦਰ ਦੇ ਵਜ਼ੀਰ ਆਏ ਤੇ ਉਹ ਕਹਿੰਦੇ ਜੀ ਮੈਨ ਮੇਡ ਹੈ ਇਹ, ਇਹ ਮੈਨ ਮੇਡ ਫਲੱਡ ਨੇ, ਵੀ ਬੰਦੇ ਦੁਆਰਾ ਆਏ ਹੋਏ ਫਲੱਡ ਨੇ। ਹੁਣ ਕਦੇ ਬੰਦੇ ਫਲੱਡ ਲਿਆ ਸਕਦੇ ਨੇ? ਫਿਰ ਤਾਂ ਕੰਮ ਹੀ ਸੌਖਾ ਹੋ ਜੇ। ਜੇ ਬੰਦੇ ਫਲੱਡ ਲਿਆ ਸਕਣ ਤੇ ਬਰਸਾਤਾਂ ਕਰਾ ਸਕਣ, ਕਹਿੰਦੇ ਜੀ ਮਾਈਨਿੰਗ ਨਾਲ ਹੋ ਗਈ। ਹੁਣ ਇੱਥੇ ਤਾਂ ਮਾਈਨਿੰਗ ਨਾਲ ਹੋ ਗਈ, himachal 'ਚ ਕਿਹੜੀ ਮਾਈਨਿੰਗ ਸੀ? ਜੰਮੂ ਕਸ਼ਮੀਰ ਦੇ ਵਿੱਚ ਕਿਹੜੀ ਮਾਈਨਿੰਗ ਸੀ? ਸੋ ਇਸ ਤਰ੍ਹਾਂ ਦੀਆਂ ਗਲਤ ਗੱਲਾਂ ਵੀ ਉੱਥੇ ਕੀਤੀਆਂ ਗਈਆਂ। ਪਰ ਸਾਰਾ punjab ਜਾਣਦਾ ਕਿ ਅੱਜ ਤੱਕ ਇਹੋ ਜਿਹੀ ਤਰਾਸਦੀ ਨਹੀਂ ਕਦੇ ਆਈ ਜਿਹੜੀ ਹੁਣ ਆਈ ਹੈ। ਤੇ ਮੈਂ ਪਹਿਲਾਂ ਵੀ ਕਹਿ ਕੇ ਗਿਆ ਸੀ, ਦੇਖੋ ਕਿੱਡੇ ਅਫਸੋਸ ਦੀ ਗੱਲ ਹੈ ਇੱਕ ਕਿ ਅੱਜ ਪੂਰੇ punjab ਨੂੰ ਉਹਨਾਂ ਲੋਕਾਂ ਨੂੰ ਲੋੜ ਹੈ ਮਦਦ ਦੀ ਜਿਹੜੇ ਲੋਕਾਂ ਦੇ ਘਰ ਢਹਿ ਗਏ, ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਫਸਲਾਂ ਤਾਂ ਗਈਆਂ ਗਈਆਂ, ਜਿਨ੍ਹਾਂ ਦੇ ਵਿੱਚ ਚਾਰ ਚਾਰ ਫੁੱਟ ਰੇਤਾ ਜਮ੍ਹਾਂ ਹੋ ਗਿਆ, ਕਈ ਲੋਕਾਂ ਦੀ ਜ਼ਮੀਨ ਚਲੇ ਗਈ। ਦਰਿਆ ਨੇ, ਮੈਂ ਜਾ ਕੇ ਆਇਆ ਸਾਰੇ ਦਸੇ ਜ਼ਿਲ੍ਹਿਆਂ ਦੇ ਵਿੱਚ, ਦਰਿਆ ਨੇ ਸਾਰੀ ਜ਼ਮੀਨ ਹੀ ਰੋੜ ਕੇ ਲੈ ਗਿਆ। ਜ਼ਮੀਨ ਉਹਨਾਂ ਦੇ ਕਾਗਜ਼ਾਂ 'ਚ ਜ਼ਮੀਨ ਨਾ ਹੋਏ, ਜ਼ਮੀਨ ਨਹੀਂ ਰਹੀ ਉੱਥੇ। ਅੱਜ ਉਹਨਾਂ ਲੋਕਾਂ ਨੂੰ ਮਦਦ ਦੀ ਲੋੜ ਹੈ। ਤੇ ਸਾਡੇ ਲੀਡਰ ਆਫ ਆਪੋਜੀਸ਼ਨ ਕੀ ਕਹਿੰਦੇ ਨੇ ਕੱਲ ਵਿਧਾਨ ਸਭਾ ਦੇ ਵਿੱਚ, ਕੋਈ ਪੈਸਾ ਨਾ ਦਿਓ ਕਹਿੰਦਾ ਇਹਨਾਂ ਨੂੰ, ਕੋਈ ਪੈਸਾ ਨਾ ਦਿਓ ਕਹਿੰਦਾ। ਕਿੱਡੀ ਸ਼ਰਮ ਦੀ ਗੱਲ ਹੈ। ਅੱਜ ਲੋਕਾਂ ਨੂੰ ਲੋੜ ਹੈ, ਲੋਕ ਦੇ ਰਹੇ ਨੇ। ਅਜਿਹਾ ਹਾਲ ਹੋ ਗਿਆ ਤਾਂ ਹੈਰਾਨ ਆ ਬੜਾ ਇਸ ਚੀਜ਼ ਤੇ ਕਿ ਸੋਚ ਕੀ ਹੋ ਰਹੀ ਹੈ। ਸੋ ਇਸ ਜ਼ਰੂਰਤ ਦੇ ਵਿੱਚ ਮੈਂ ਵੀ ਤੁਹਾਨੂੰ ਕਿਹਾ ਸੀ, ਇਹ ਕਿਸੇ ਨੇ ਕੀਤੀ ਵੀ ਹੈ ਕੋਸ਼ਿਸ਼ ਇੱਥੇ ਕੋਈ?
ਇਹ ਕਰੋ ਸਾਰੇ। ਇੱਥੇ ਸਾਡੀ ਸੋਚ ਇਹ ਹੈ ਕਿ ਤਿੰਨ ਕਰੋੜ punjab ਦੇ ਜਿਹੜੇ ਲੋਕ ਨੇ, ਹਰ ਬੰਦਾ ਇਹਦੇ 'ਚ ਹਿੱਸਾ ਪਾਵੇ, ਭਾਵੇਂ ਕੋਈ ਦਸ ਰੁਪਈਆਂ ਦਾ ਪਾਵੇ ਇਹਦੇ 'ਚ। ਇਹ ਵੀ ਪਿੰਡ ਦੇ ਵਿੱਚੋਂ ਤੁਸੀਂ ਕਰਨਾ ਹੈ, ਤਾਂ ਕਿ ਜਿਸ ਤਰੀਕੇ ਦੇ ਨਾਲ ਆਪਾਂ ਘੱਗਰ ਦਾ ਪਾਣੀ ਬੰਨਿਆ ਤੇ ਏਕੇ ਦੇ ਨਾਲ ਬੰਨਿਆ ਸੀ, ਏਕੇ ਦੇ ਵਿੱਚ ਬਰਕਤ ਹੈ। ਇਸੇ ਤਰ੍ਹਾਂ ਅਸੀਂ ਵੀ ਉੱਥੇ ਜਾ ਕੇ ਕਹੀਏ ਵੀ ਅਸੀਂ ਤੁਹਾਡੇ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜੇ ਹਾਂ। ਨਾਲੇ ਇੱਕ ਹੋਰ ਹੈ, ਹਮੇਸ਼ਾ ਲੋਕ ਤਾਂ ਆਪਣੇ ਨਾਲੇ ਖੜਦੇ ਰਹੇ ਨੇ, ਆਪਾਂ ਨੂੰ ਤਾਂ ਮੌਕਾ ਹੀ ਪਹਿਲੀ ਵਾਰੀ ਮਿਲਿਆ। ਪਹਿਲਾਂ ਆਪਣੇ ਪਿੱਛੇ ਲੋਕ ਕੀ ਕੁਝ ਲੈ ਕੇ ਆਉਂਦੇ ਰਹੇ ਆ, ਹਰ ਸਾਲ ਲੈ ਕੇ ਆਉਂਦੇ ਰਹੇ ਨੇ ਕਿ ਹੜ੍ਹ ਹਰ ਸਾਲ ਹੀ ਆ ਜਾਂਦੇ ਸੀ ਉਰੇ। ਸੋ ਇਸ ਕਰਕੇ ਇਹਦੇ ਵਿੱਚ ਵੀ ਆਪਾਂ ਨੇ ਆਪਣਾ ਸਹਿਯੋਗ ਹੈ ਜਿਹੜਾ ਉਹ ਵੀ ਕਰਨਾ ਹੈ। ਤੇ ਬਾਕੀ ਹੋਰ ਕੋਈ ਗੱਲ ਹੈ ਜਿਹੜੀ ਵਿਸ਼ੇਸ਼ ਹਰ ਪਿੰਡ ਦੇ ਵਿੱਚ ਨੇ ਜਿਹੜੇ ਹੁਣ ਇਸ ਤੋਂ ਬਾਅਦ ਸਟੇਡੀਅਮਾਂ ਦਾ ਚਲਾਉਣਾ ਹੈ, ਪਾਰਕਾਂ ਦਾ ਚਲਾਉਣਾ ਹੈ, ਉਹ ਕੰਮ ਸ਼ੁਰੂ ਕਰਨੇ ਨੇ। ਸੜਕਾਂ ਦੀ ਕਰੀਬ ਕਾਫੀ ਕਿੰਨੀਆਂ ਸੜਕਾਂ ਨੇ ਇੱਥੇ ਐਸਡੀ ਸਾਹਿਬ ਹੈ? ਮੂਣਕ ਦੀਆਂ। ਸੋ ਆਪਣੇ ਮੂਣਕ ਦੀਆਂ ਜਿਹੜੀਆਂ ਤੀਹ ਸੜਕਾਂ ਨੇ ਜਿਹੜੀਆਂ ਪਾਸ ਹੋ ਚੁੱਕੀਆਂ ਨੇ, ਕਰਾਵਾਂਗੇ ਕੰਮ ਇਹ ਤੋਂ ਸੀਜ਼ਨ ਤੋਂ ਬਾਅਦ ਸ਼ੁਰੂ। ਸੋ ਸੜਕਾਂ ਦਾ ਕੰਮ ਵੀ ਆਪਣਾ ਸ਼ੁਰੂ ਹੋ ਜਾਣਾ ਹੈ। ਪੁਲਾਂ ਦਾ ਸਾਰੇ ਬਣੇ ਗਿਆ ਜਿਹੜੇ ਜਿਹੜੇ ਪੁਲ ਜਿਵੇਂ ਤੁਹਾਨੇ ਕਹੇ ਤੇ ਆ ਬਾਦਲਗੜ੍ਹ ਤੋਂ ਨਵੇਂ ਗਾਉਂ ਵਾਲੀ ਸੜਕ ਦੀ ਝੰਬੋ ਵਾਲੀ ਚੋਂ ਤੇ ਜਿਹੜਾ ਵੱਡਾ ਪੁਲ ਸੀ ਉਹ ਵੀ ਪਿਛਲੇ ਵੀਹ ਤੀਹ ਸਾਲਾਂ ਤੋਂ ਲਟਕਦਾ ਪਿਆ ਸੀ, ਉਹ ਵੀ ਆਪਣਾ ਬਣ ਗਿਆ, ਚਾਲੂ ਹੋ ਗਿਆ।
ਹਾਂਜੀ, ਚਾਲੂ
ਚਾਲੂ। ਅਸਲ ਨਵਾਂ ਨਵੇਂ ਗਾਉਂ ਵਾਲੇ ਵੀ ਖੜੇ ਨੇ, ਬਾਦਲਗੜ੍ਹ ਵਾਲੇ ਵੀ ਬੈਠੇ ਨੇ, ਪੁਲ ਚਾਲੂ ਹੋ ਗਿਆ ਉਹ। ਸੋ ਮੇਰਾ ਕਹਿਣ ਤੋਂ ਭਾਵ ਹਰ ਤਰੀਕੇ ਦੇ ਨਾਲ ਸਰਕਾਰ ਤੁਹਾਡੇ ਨਾਲ ਹੈ।
ਵਾਟਰ ਵਰਕਸ ਵੀ ਚੱਲ ਰਹੇ,
ਵਾਟਰ ਵਰਕਸ ਵੀ ਚੱਲ ਰਹੇ, ਚਲੋ। ਤੇ ਅੱਜ ਇਹ ਨਵੀਂ ਜਿਹੜੀ ਹੈ ਸ਼ੈੱਡ ਦੀ ਸ਼ੁਰੂਆਤ, ਇਸ ਦੀ ਮੈਂ ਤੁਹਾਨੂੰ ਇੱਕ ਦਫਾ ਫੇਰ ਵਧਾਈ ਦਿੰਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ। ਤੇ ਮੈਂ ਅੱਜ ਨੌਂ ਜਗ੍ਹਾ ਜਾਣਾ ਜਿੱਥੇ ਜਿੱਥੇ ਸ਼ੈੱਡਾਂ ਦਾ ਕੰਮ ਸ਼ੁਰੂ ਕਰਾਉਣਾ ਹੈ। ਸੋ ਛੇਤੀ ਜਾਣ ਦੀ ਮੈਂ ਤੁਹਾਥੋਂ ਸਾਰਿਆਂ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।